ਬਿਕਰਮਜੀਠਿਆ ਦੇ ਹੱਕ ਦੇ ਵਿੱਚ ਕਈ ਕਾਂਗਰਸ ਲੀਡਰ ਆਏ ਨੇ ਸੁਖਪਾਲ ਖੈਰਾ ਦੇ ਵੱਲੋਂ ਤੇ ਚਰਨਜੀਤ ਛੰਨੀ ਅਤੇ ਕਈ ਹੋਰ ਲੀਡਰਾਂ ਦੇ ਵੱਲੋਂ ਜਿਹੜਾ ਕਿ ਬਿਕਰਮਜੀਠਿਆ ਦੀ ਗ੍ਰਿਫਤਾਰੀ ਦੇ ਉੱਤੇ ਪੰਜਾਬ ਸਰਕਾਰ ਨੂੰ ਲੈ ਕੇ ਪਲਟਵਾਰ ਨਜ਼ਰ ਆ ਰਹੇ ਨੇ ਪਰ ਉਥੇ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋ ਗਈ ਹੈ ਤਾਂ ਇੰਨੀ ਹਮਦਰਦੀ ਕਾਂਗਰਸੀ ਲੀਡਰ ਕਿਉਂ ਜਿਤਾ ਰਹੇ ਨੇ ਤੇ ਜਿਸ ਤੋਂ ਬਾਅਦ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਵੱਡੇ ਮਗਰਮੱਛਾਂ ਨੂੰ ਆਮ ਆਦਮੀ ਪਾਰਟੀ ਹੱਥ ਮਾਉਣ ਲੱਗੀ ਹੈ ਤਾਂ ਪਹਿਲਾ ਸਵਾਲ ਇਹ ਉੱਠਦਾ ਹੁੰਦਾ ਸੀ ਕਿ ਤੁਸੀਂ ਵੱਡੇ ਮਗਰਮੱਛਾਂ ਨੂੰ ਕਦੋਂ ਹੱਥ ਪਾਉਂਗੇ ਤੇ ਜਿਹੜੇ ਨਸ਼ਾ ਤਸਕਰ ਨੇ ਉਸਨੂੰ ਲੈ ਕੇ ਜਿਹੜਾ ਵੱਡੇ ਮਗਰਮੱਛ ਨੇ ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੁੰਦੀ ਤੇ ਹੁਣ ਉੱਥੇ ਲਾਲਜੀਤ ਭੁੱਲੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਨੇ ਕਈ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਆਮ ਆਦਮੀ ਪਾਰਟੀ ਚੰਗੇ ਕੰਮ ਕਰ ਰਹੀ ਹੈ ਤਾਂ ਤੁਸੀਂ ਉਸ ਦੇ ਨਾਲ ਸਟੈਂਡ ਤਾਂ ਕੀ ਲੈਣਾ ਸਗੋ ਤੁਸੀਂ ਉਸ ਗੱਲ ਦੀ ਨਿਖੇਧੀ ਕਰ ਰਹੇ ਹੋ ਹੰਦਰਦੀ ਜਤਾਈ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਇਕੱਲੇ ਇਕੱਲੇ ਵਿਰੋਧੀ ਨੂੰ ਲੈ ਕੇ ਜਿਹੜਾ ਕਿ ਲਾਲਜੀਤ ਭੁੱਲਰ ਪੱਟਵਾਰ ਕਰਦੇ ਹੋਏ ਨਜ਼ਰ ਆ ਰਿਹਾ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਣੇ ਲਗਭਗ 500 ਕਰੋੜ ਤੋਂ ਵੱਧ ਇਹਨਾਂ ਦੀਆਂ ਕੰਪਨੀਆਂ ਚ ਲੈਣ ਦੇਣ ਹੋਇਆ ਉਹ ਕਾਰਵਾਈ ਵਿਜੀਲੈਂਸ ਨੇ ਕਾਨੂੰਨ ਦੇ ਆਧਾਰ ਤੇ ਬਿਲਕੁਲ ਆਪਦੀ ਜੋ ਕਾਨੂੰਨ ਦੇ ਅਨੁਸਾਰ ਬੰਦਾ ਵਾ ਉਹਦੇ ਅਨੁਸਾਰ ਕੀਤੀ ਹੈ ਤੇ ਜਿਹੜੇ ਲੀਡਰ ਕਾਂਗਰਸ ਦੀ ਬੀਜੇਪੀ ਦੇ ਹੋਰ ਵੀ ਕਈ ਪੋਲੀਟੀਕਲ ਪਾਰਟੀਆਂ ਦੇ ਕਿਉਂਕਿ ਲੰਮਾ ਸਮਾਂ ਰਹੀ 10 ਸਾਲ ਲਗਾਤਾਰ ਰਹੀ ਕਾਲੀ ਦਲ ਦੀ ਪੰਜਾਬ ਤੇ ਸਰਕਾਰ 7 ਤੋਂ ਲੈ ਕੇ 17 ਤੱਕ ਤੇ ਸਾਰੇ ਲੀਡਰ ਇਹ ਬੋਲ ਦਿੰਦੇ ਜਦੋਂ ਸੱਤਾ ਤੋਂ ਬਾਹਰ ਹੀ ਵੀ ਅਸੀਂ ਜਿਹੜੇ ਕਾਲੀ ਦਲ ਦੇ ਵੱਡੇ ਵੱਡੇ ਲੀਡਰ ਆ ਸੁਖਬੀਰ ਸਿੰਘ ਬਾਦਲ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਿਕਰਮ ਸਿੰਘ ਮਜੀਠੀਆ ਤੇ ਹੋਰ ਵੀ ਕਈ ਲੀਡਰਾਂ ਦੇ ਨਾਂ ਲੈਣੇ ਵੀ ਅਸੀਂ ਇਹਨਾਂ ਲੀਡਰਾਂ ਤੇ ਵੀ ਕਾਰਵਾਈ ਕਰਾਂਗੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹ ਜਦੋਂ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆਏ ਤੇ ਉਹਨਾਂ ਨੇ ਉੱਥੇ ਆ ਕੇ ਬੜਾ ਗਰਮਜੋਸ਼ੀ ਵਾਲਾ ਭਾਸ਼ਣ ਦਿੱਤਾ ਤੇ ਉਹਦੇ ਚੰਦਾ ਕਿਹਾ ਵੀ ਮੈਂ ਬਿਕਰਮ ਸਿੰਘ ਮਜੀਠੀਏ ਨੂੰ ਰਸਤੇ 'ਨਾਂ ਬੰਨ ਕੇ ਸੀਆਈਏ ਤਰਨਤਾਰਨ ਖੜ ਕੇ ਤੇ ਇੱਥੇ ਪਰਚਾ ਦੇ ਕੇ ਇਹਨੂੰ ਸਲਾਖਾਂ ਦੇ ਵਿੱਚ ਤਕਾਂਗੇ ਹੋਰ ਵੀ ਵੱਡੇ ਵੱਡੇ ਬਿਆਨ ਦਿੱਤੇ ਤੇ ਚਰਨਜੀਤ ਸਿੰਘ ਚੰਨੀ ਜੀ ਜਿਹੜੇ ਅੱਜ ਬਿਕਰਮ ਸਿੰਘ ਮਜੀਠੀਏ ਦਾ ਪੱਖ ਪੂਰ ਰਹੇ ਆ ਜਦੋਂ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਮੁੱਖ ਮੰਤਰੀ ਸਨ ਕਾਂਗਰਸ ਦੀ ਗਵਰਨਮੈਂਟ ਹੀ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਵਿਕਰਮ ਸਿੰਘ ਮਜੀਠੀਆ ਦੇ ਐਫਆਈਆਰ ਦਰਜ ਕੀਤੀ ਸੀ ਤੇ ਐਫਆਈਆਰ ਕਿਹੜੇ ਸਬੂਤਾਂ ਦੇ ਆਧਾਰ ਤੇ ਦਰਜ ਕੀਤੀ ਸੀ ਉਹ ਕੀਤੀ ਹੀ ਜਦੋਂ ਜਗਦੀਸ਼ ਭੋਲਾ ਡਰੱਗ ਦੇ ਕੇਸ 'ਚ ਫੜਿਆ ਗਿਆ ਸਮੈਗਲਿੰਗ 'ਚ ਫੜਿਆ ਗਿਆ ਤੇ ਉਹਨੇ ਬਿਆਨ ਦਿੱਤੇ ਕਿ ਸਾਡਾ ਸਰਗਣਾ ਵਿਕਰਮ ਸਿੰਘ ਮਜੀਠੀਆ ਉਦੋਂ ਸਰਕਾਰ ਹੀ ਕਾਲੀਦਲ ਬਾਦਲ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਉਦੋਂ ਦੇ ਮੁੱਖ ਮੰਤਰੀ ਸਨ ਤੇ ਹਰਦੇਵਾਲ ਸਿੰਘ ਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਐਸਐਸਪੀ ਪਟਿਆਲਾ ਸੀ ਉਦੋਂ ਜਗਦੀਸ਼ ਭੋਲੇ ਦੇ ਉਹ ਬਿਆਨ ਕਲਮਬੰਦ ਹੋਏ ਤੇ ਉਹਨਾਂ ਬਿਆਨਾਂ ਦੇ ਆਧਾਰ ਤੇ ਹੀ ਚਰਨਜੀਤ ਸਿੰਘ ਚੰਨੀ ਨੇ ਮੁੱਖ ਮੰਤਰੀ ਹੁੰਦਿਆਂ ਐਫਆਈਆਰ ਦਰਜ ਕਾਂਗਰਸ ਦੇ ਰਾਜ ਚ ਕਰਾਈ ਤੇ ਅੱਜ ਇਹ ਕਹਿ ਰਿਹਾ ਵੀ ਵਿਕਰਮ ਸਿੰਘ ਮਜੀਠੀਆ ਨਾ ਪੋਲਿਟਿਕਸ ਹੋਈ ਆ ਡਰਾਮਾ ਆਇਆ ਤੇ ਚੰਜੀਤ ਸਿੰਘ ਜੰਨੀ ਆਪ ਦਾ ਸਟੈਂਡ ਜਿਹੜਾ ਉਹ ਸਪਸ਼ਟ ਕਰਨ ਵੀ ਜਦੋਂ ਇਹਨਾਂ ਐਫਆਈਆਰ ਕੀਤੀ ਹੀ ਫਿਰ ਉਹ ਵੀ ਡਰਾਮਾ ਸੀ ਜੇ ਉਹ ਡਰਾਮਾ ਹੀ ਤੇ ਫਿਰ ਇਥੋਂ ਬਾਰੇ ਗੱਲ ਕਰਨ ਤੇ ਜੇ ਉਹ ਸੱਚ ਹੀ ਤੇ ਫਿਰ ਇਹ ਵੀ ਸੱਚ ਆ ਤੇ ਨਾਲ ਜਿੰਨੇ ਵੀ ਲੀਡਰ ਭਾਵੇਂ ਬੀਜੇਪੀ ਦੇ ਆ ਭਾਵੇਂ ਕਾਂਗਰਸ ਦੇ ਆ ਉਹ ਤਾਂ ਇੱਕ ਦੂਜੇ ਤੇ ਸਟੇਜ ਤੋਂ ਇਹੋ ਜੇ ਸ਼ਬਦੀ ਵਾਰ ਕਰਦੇ ਆ ਵੀ ਅਸੀਂ ਸਾਡੀ ਸਰਕਾਰ ਆ ਲੈੰਦੋ ਅਸੀਂ ਫਲਾਣੀ ਨੂੰ ਫੜ ਕੇ ਅੰਦਰ ਦਿਆਂਗੇ ਅਸੀਂ ਢਿੰਗੜੇ ਨੂੰ ਫੜ ਕੇ ਅੰਦਰ ਦਿਆਂਗੇ ਤੇ ਜੇ ਹੁਣ ਵਿਜੀਲੈਂਸ ਨੇ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਕਾਰਵਾਈ ਕੀਤੀ ਆ ਤੇ ਹੁਣ ਸਾਰੀਆਂ ਪਾਰਟੀਆਂ ਦੇ ਪੋਲੀਟੀਕਲ ਲੀਡਰ ਜਿਹੜੇ ਆ ਆਮ ਆਦਮੀ ਪਾਰਟੀ ਤੋਂ ਬਿਨਾਂ ਉਹ ਸਾਰੇ ਭਗਰਨ ਸਿੰਘ ਵੀਜੀਤੀਏ ਦਾ ਪੱਕਾ ਪੂਰ ਰਹੇ ਆ ਆਹਰ ਸਿਮਰਤ ਕੌਰ ਬਾਦਲ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਨਾ ਉਦੋਂ ਸਟੇਜ 'ਤੇ ਕਹਿ ਦਿੰਦੇ ਆ ਵੀ ਮੈਂ ਲਾਲ ਡੈਰੀ ਲਾਈ ਆ ਮੈਂ ਅਫਸਰਾਂ ਦੇ ਨਾਂ ਲਿਖ ਲਿਆ ਲਾਲ ਡੈਰੀ ਦੇ ਵਿੱਚ ਜਿਹੜੇ-ਜਿਹੜੇ ਅਫਸਰ ਦਾ ਨਾਂ ਲਿਖਿਆਗਾ ਉੱਤੇ ਸਾਡੀ ਸਰਕਾਰ ਉਨਤੇ ਸਖਤ ਕਾਰਵਾਈਆਂ ਹੋਣਗੀਆਂ ਹੁਣ ਉਹ ਗੱਲ ਤੁਸੀਂ ਬੋਲ ਰਹੇ ਜੀ ਬੀਬਾ ਹਰ ਸਿਮਰਤ ਕੌਰ ਬਾਦਲ ਜੀ ਤੁਸੀਂ ਵੀ ਹੁਣ ਇਹ ਕਹਿ ਰਹੇ ਜੇ ਅਫਸਰਾਂ ਨੂੰ ਕਿ ਜਿਹੜੇ ਅਫਸਰ ਵਿੱਚ ਅਨਵੋਲਵ ਹੋਣਗੇ ਕਾਰਵਾਈ ਕਰਦੇ ਸਾਡੀ ਸਰਕਾਰੋਂ ਤੇ ਉਹਨਾਂ ਦੇ ਕਾਰਵਾਈਆਂ ਕਰਾਂਗੇ ਅਸੀਂ ਮੁੱਖ ਮੰਤਰੀ ਪੰਜਾਬ ਤੇ ਕਾਰਵਾਈਆਂ ਕਰਾਂਗੇ ਪਹਿਲਾਂ ਤੇ ਬੀਬਾ ਜੀ ਤੁਹਾਡੀ ਯਾਦ ਲਈ ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਪੰਜਾਬ ਦੇ ਲੋਕ ਇਹ ਆਮ ਹੀ ਗੱਲ ਕਰਦੇ ਆ ਜਿੰਨਾ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਕਾਲੀ ਦਲ ਤੋਂ ਪਾਸੇ ਨਹੀਂ ਹਟਦੇ ਉਹ ਨਾ ਚਿਰ ਕਾਲੀਦਲ ਪੰਜਾਬ ਚ ਸਰਵਾਈਵ ਨਹੀਂ ਕਰ ਸਕਦਾ ਤੇ ਤੁਸੀਂ ਸਰਕਾਰ ਬਣਾਉਂਦੀਆਂ ਗੱਲਾਂ ਕਰਦੇ ਪਏ ਜੀ ਉਹ ਧਮਕੀਆਂ ਜਿਹੜੀਆਂ ਸੁਖਵੀਰ ਸਿੰਘ ਬਾਦਲ ਲਾਲ ਡੇਰੀ ਵਾਲੀਆਂ 2017 ਚ ਦਿੰਦੇ ਸੀ ਉਹੋ ਹੀ ਹੁਣ ਤੁਸੀਂ ਦਿੰਦੇ ਪਏ ਜੇ ਫੇਰ ਅਫਸਰਾਂ ਨੂੰ ਇਹ ਤਾਂ ਲੋਕ ਵੋਟਾਂ ਨਹੀਂ ਪਾਉਂਦੇ ਹੁੰਦੇ ਇਦਾਂ ਲੋਕ ਜਿਹੜਾ ਲੀਡਰ ਦੱਬ ਕੇ ਮਾਰੇ ਨਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਵੀ ਜਿਹੜਾ ਲੀਡਰ ਨਾ ਮੰਨਿਆ 2012 ਦੀ ਗੱਲ ਆ ਉਹਨੂੰ ਮੈਂ ਖੁੰਡਾ ਫਿਰੂਗਾ ਤੇ ਉਹ ਲੀਡਰ ਮੰਨੇ ਨਹੀਂ ਉਹਨਾਂ ਹੋਰ ਜ਼ੋਰ ਲਾਇਆ ਸੀ ਤੇ ਕਾਂਗਰਸੀ ਸਰਕਾਰ ਨਹੀਂ ਹਦੋਂ ਬੰਦ ਕੀਤੀ ਤੇ ਜਿਹੜੀ ਇਹ ਕਾਰਵਾਈ ਹੋਈ ਆ ਇਹ ਕਾਰਵਾਈ ਪੰਜਾਬ ਦੇ ਲੋਕਾਂ ਨੂੰ ਪੁੱਛੋ ਪੰਜਾਬ ਦੇ ਲੋਕ ਜਿਹੜੇ ਆ ਉਹ ਸਾਰਾ ਕੁਝ ਜਾਣਦੇ ਆ ਕਿ ਕਿੰਨਾ ਨੁਕਸਾਨ ਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਮਿਲੇ ਪੰਜਾਬ ਦਾ ਆ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਅਫਸਰਾਂ ਨੂੰ ਅੱਜ ਆਜ਼ਾਦੀ ਮਿਲੀ ਆ ਲੋਕਾਂ ਨੂੰ ਲੱਗਾ ਵੀ ਅੱਜ ਸਾਡੀ ਸਰਕਾਰ ਬਣੀ ਆ ਜੇ ਪੁਲਿਸ ਆ ਉਹ ਫ੍ਰੀ ਹੈਂਡ ਕੰਮ ਕਰਦੀ ਪਈ ਆ ਕੋਈ ਵੀ ਡਿਪਾਰਟਮੈਂਟ ਹੈ ਉਹ ਫ੍ਰੀ ਹੈਂਡ ਕੰਮ ਕਰਦਾ ਪਿਆ ਨਹੀਂ ਤੇ ਅੱਗੇ ਜਿਹਦੀ ਸਰਕਾਰ ਹੋਣੀ ਜੇ ਕਾਲੀਆਂ ਦੀ ਸਰਕਾਰ ਹੋਣੀ ਜ세ਦਾਰਾਂ ਦੀ ਚਲਣੀ ਜੇ ਕਾਂਗਰਸੀ ਸਰਕਾਰ ਹੋਣੀ ਤੇ ਕਾਂਗਰਸ ਦੇ ਲੀਡਰਾਂ ਦੀ ਚਲਣੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਚ ਵਾਕਈ ਅਫਸਰਾਂ ਨੂੰ ਨਜ਼ਾਰਾ ਆ ਗਿਆ ਵੀ ਵਾਕਈ ਅਫਸਰਾਂ ਦੀ ਸਰਕਾਰ ਹੈ ਅਫਸਰ ਫ੍ਰੀ ਹੈਂਡ ਆਪਦੀ ਮਰਜ਼ੀ ਨਾਲ ਬਿਨਾਂ ਪੱਖਪਾਤ ਤੋਂ ਕੰਮ ਕਰ ਰਹੇ ਆ ਤੇ ਮੈਂ ਫਿਰ ਤੋਂ ਸਾਰੀ ਜਿੰਨੇ ਵੀ ਲੀਡਰ ਕਾਂਗਰਸ ਦੇ ਕਾਲੀਦਲ ਦੇ ਭਾਜਪੀ ਦੇ ਜਿਹੜੇ ਬਿਕਰਮ ਸਿੰਘ ਮਜੀਠੀਏ ਦਾ ਪੱਖ ਪੂਰ ਰਹੇ ਆ ਤੇ ਇਹ ਕਹਿ ਰਹੇ ਕਿ ਪੋਲਿਟਿਕਸ ਹੋਈ ਆ ਵੇਖੋ ਭਰਾਵੋ ਜੇ ਤੁਸੀਂ ਸਟੇਜ ਤੋਂ ਗੱਲਾਂ ਕਰੋ ਤੇ ਉਹ ਕਾਨੂੰਨ ਅਨਸਾਰ ਤੇ ਜੇ ਪੁਲਿਸ ਤੇ ਵਿਜੀਲੈਂਸ ਸਾਹਿਬ ਦੇ ਕਾਨੂੰਨ ਅਨਸਾਰ ਕਾਰਵਾਈ ਕਰੇ ਤੇ ਉਹ ਆਮ ਆਦਮੀ ਪਾਰਟੀ ਸਰਕਾਰ ਦੀ ਪੋਲਿਟਿਕਸ ਇਹ ਜੋ ਵੀ ਕਾਰਵਾਈ ਹੋਈ ਆ ਜੋ ਲੈਣਦਿਆਂ ਹੋਈਆਂ ਦੇਣਦਾਰੀਆਂ ਹੋਈਆਂ ਕੰਪਨੀਆਂ ਦੇ ਖਾਤੇ 'ਚ ਪੈਸੇ ਗਏ ਆ ਉਹਨਾਂ ਦੇ ਆਧਾਰ 'ਤੇ ਇਹ ਕਾਰਵਾਈ ਹੋਈ ਆ ਤੇ ਇਹ ਅਗਾਮੀ ਜਿਹੜੇ ਸਾਡੇ ਸਾਥੀ ਬੋਲਦੇ ਆ ਨਾਲੇ ਤੇ ਸਾਡੇ ਸਾਥੀ ਕਹਿੰਦੇ ਸੀ ਕਿ ਛੋਟੀਆਂ ਛੋਟੀਆਂ ਮੱਛੀਆਂ ਨੂੰ ਹੱਥ ਪਾਉਂਦੇ ਪਏ ਗਰੀਬਾਂ ਦੇ ਘਰ ਆਉਂਦੇ ਪਏ ਆ ਤੇ ਜੇ ਹੁਣ ਵੱਡੀ ਮੱਛੀ ਨੂੰ ਹੱਥ ਪਾਇਆ ਤੇ ਹੁਣ ਇਹ ਲੋਕ ਬੋਲਦੇ ਪਏ ਆ ਵੀ ਪੋਲਿਟਿਕਸ ਹੋਈ